ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਜੋ ਸਤਿਗੁਰੂ ਜੀ ਨੇ ਕਿਰਪਾ ਕਰਕੇ ਅੰਮ੍ਰਿਤ ਵੇਲੇ ਪਾਵਨ ਪਵਿੱਤਰ ਉਪਦੇਸ਼ ਆਪਾਂ ਸਮੂਹ ਜੀਵਾਂ ਨੂੰ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਇਕਹੱਤਰ ਅੰਗ ਤੋਂ ਛੇ ਸੌ ਬਹੱਤਰ ਅੰਗ ਦੇ ਉੱਪਰ ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਿਰਪਾ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਜੀ ਹਉਮੈ ਹੰਗਤਾ ਨੂੰ ਤਿਆਗ ਕੇ ਕੇਵਲ ਉਸ ਅਕਾਲ ਪੁਰਖ ਪਰਮਾਤਮਾ ਦਾ, ਸੱਚੇ ਗੁਰੂ ਸਾਹਿਬ ਜੀ ਦਾ ਆਸਰਾ ਤੱਕ ਕੇ ਇਸ ਜਨਮ ਨੂੰ ਸਫਲਾ ਕਰਨ ਦਾ ਮਹਾਰਾਜ ਸਾਹਿਬ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਕਿਰਪਾ ਕਰਦੇ ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਪਾਤਸ਼ਾਹ ਕਿਰਪਾ ਕਰਦੇ ਕਿ ਜਿਸ ਅਕਾਲ ਪੁਰਖ ਪਰਮਾਤਮਾ ਦਾ ਦਿੱਤਾ ਤਨ ਹੈ, ਦਿੱਤਾ ਹੋਇਆ ਮਨ ਹੈ, ਦਿੱਤਾ ਧਨ ਹੈ, ਸਭ ਤਿਸ ਕਾ, ਸਭ ਕੁਝ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੈ। ਸੋਈ ਸੁਘੜ ਸੁਜਾਨੀ, ਉਹੀ ਅਕਾਲ ਪੁਰਖ ਪਰਮਾਤਮਾ ਸੂਝਵਾਨ ਤੇ ਸਿਆਣਾ ਹੈ, ਸੁਜਾਨ ਹੈ। ਸਭ ਤੋਂ ਵੱਡਾ ਸਿਆਣਾ ਸੂਝਵਾਨ ਉਹ ਅਕਾਲ ਪੁਰਖ ਵਾਹਿਗੁਰੂ ਹੈ। ਇੱਥੇ ਮਹਾਰਾਜ ਸਾਹਿਬ ਉਹਨਾਂ ਗੁਰਮੁਖਾਂ ਦੀ, ਉਹਨਾਂ ਪਰਮਾਤਮਾ ਦੇ ਪਿਆਰਿਆਂ ਦੀ ਗੱਲ ਕਰਦੇ ਜਿਨ੍ਹਾਂ ਨੇ ਹੰਗਤਾ ਤਿਆਗ ਦਿੱਤੀ। ਤੇ ਹੰਗਤਾ ਤਿੰਨ ਤਰ੍ਹਾਂ ਦੀ ਹੈ, ਮਨ ਹੰਗਤਾ, ਤਨ ਹੰਗਤਾ ਤੇ ਧਨ ਹੰਗਤਾ। ਬੰਦਾ ਧਨ ਹੋਵੇ ਕੋਲ ਤੇ ਬੰਦਾ ਹਉਮੈ ਦੇ ਵਿੱਚ ਆ ਜਾਂਦਾ ਹੈ, ਜਦੋਂ ਬੰਦਾ ਧਨ ਦੇ ਮਾਇਆ ਦੇ ਪ੍ਰਭਾਵ ਦੇ ਹੇਠ ਹੋਵੇ। ਧਨ ਵੀ ਨਾ ਨਾ ਹੋਵੇ ਤੇ ਬੰਦੇ ਕੋਲੇ ਸਰੀਰਕ ਤਾਕਤ ਹੋਵੇ, ਸੋਹਣਾ ਸਰੀਰ ਹੋਵੇ ਤੇ ਬੰਦਾ ਤਨ ਦਾ ਹੰਕਾਰ ਕਰ ਬਹਿੰਦਾ।
ਤੇ ਕਈ ਵਾਰੀ ਬੰਦੇ ਕੋਲ ਹੁੰਦਾ ਕੁਝ ਨਹੀਂ, ਬਸ ਮਨ ਹੀ ਹੰਕਾਰ ਨਾਲ ਭਰਿਆ ਰਹਿੰਦਾ ਹੈ ਕਿ ਮੇਰੇ ਵਰਗਾ ਹੈ ਹੀ ਕੋਈ ਨਹੀਂ। ਜਿਹਦੇ ਕੋਲ ਸਭ ਕੁਝ ਹੈ ਉਹਦੇ ਤਾਂ ਮਨ ਵਿੱਚ ਹੰਕਾਰ, ਉਹਨੂੰ ਮਨ ਤਨ ਧਨ ਹੰਤਾ। ਜਿਹਦੇ ਕੋਲ ਕੁਝ ਵੀ ਨਹੀਂ, ਕਈ ਵਾਰੀ ਉਹ ਵੀ ਹੰਕਾਰ ਦੇ ਵਿੱਚ ਹੁੰਦਾ ਕਿ ਮੇਰੇ ਵਰਗਾ ਹੈ ਹੀ ਕੋਈ ਨਹੀਂ। ਤੇ ਸਤਿਗੁਰੂ ਕਿਰਪਾ ਕਰਕੇ ਸਮਝਾਉਂਦੇ ਮਹਾਰਾਜ ਕਹਿੰਦੇ ਹੰਕਾਰ ਕਿਹੜੀ ਗੱਲ ਦਾ, ਇਹ ਤਾਂ ਮਿਥਿਆ ਹੈ ਸੰਸਾਰ ਦੇ ਵਿੱਚ ਸਭ ਕੁਝ, ਸਦਾ ਰਹਿਣ ਵਾਲਾ ਨਹੀਂ ਹੈ। ਇਹ ਪਰਮਾਤਮਾ ਨੇ ਚੇਤਨਤਾ ਪਾਈ ਸਰੀਰ ਦੇ ਵਿੱਚ, ਸਰੀਰ ਤੁਰਿਆ ਫਿਰਦਾ, ਨਾ ਧਨ ਰਹਿਣਾ, ਨਾ ਮਹਾਰਾਜ ਕਹਿੰਦੇ ਮਨ, ਤੇ ਨਾ ਹੀ ਸਤਿਗੁਰੂ ਕਹਿੰਦੇ ਤਨ ਰਹਿਣਾ ਹੈ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ। ਮਿਥਿਆ ਦਾ ਭਾਵ ਜਿਹਦਾ ਬਸ ਕੁਝ ਸਮੇਂ ਵਾਸਤੇ ਮਿਥਿਆ ਹੈ, ਜਿਹਨੇ ਰਹਿਣਾ ਹੈ, ਫਿਰ ਖਤਮ ਹੋ ਜਾਣਾ ਹੈ। ਜਿਹਦਾ ਸਮਾਂ ਨਿਸ਼ਚਿਤ ਹੈ ਜਾਣ ਦਾ, ਸੰਸਾਰ ਤੋਂ ਖਤਮ ਹੋਣ ਦਾ। ਪਾਤਸ਼ਾਹ ਕਹਿੰਦੇ ਇਸ ਕਰਕੇ ਭਾਈ ਇਹ ਝੂਠ ਹੈ। ਸੰਸਾਰੀ ਰਾਜ, ਸਰੀਰ ਤੇ ਚੜ੍ਹਿਆ ਹੋਇਆ ਜੋਬਨ, ਜਵਾਨੀ, ਧਨ ਦੇ ਭਰੇ ਹੋਏ ਖਜ਼ਾਨੇ, ਮਾਲ, ਸਾਜੋ ਸਮਾਨ, ਇਹ ਮਿਥਿਆ ਹੈ। ਪਾਤਸ਼ਾਹ ਕਹਿੰਦੇ ਜਿਹਦੇ ਵੱਸ ਹੋ ਕੇ ਰੱਬ ਨੂੰ ਭੁੱਲਿਆ ਫਿਰਦਾ, ਕਾਮ ਕ੍ਰੋਧ, ਇਹ ਵੀ ਮਹਾਰਾਜ ਕਹਿੰਦੇ ਸਦਾ ਨਹੀਂ ਰਹਿਣੇ, ਇਹ ਵੀ ਜਿੰਨਾ ਚਿਰ ਤਨ ਓਨਾ ਚਿਰ ਹੀ ਤੇਰੇ ਤੇ ਪ੍ਰਭਾਵ ਪਾਉਣਗੇ। ਜਿੱਦਣ ਤਨ ਦੇ ਨਾਲੋਂ ਵੱਖਰਾ ਹੋ ਗਿਆ ਨਾ, ਫਿਰ ਇਹਨਾਂ ਨੇ ਵੀ ਨਹੀਂ ਤੈਨੂੰ ਕੁਝ ਕਹਿਣਾ, ਫਿਰ ਤੈਨੂੰ ਤੇਰੀ ਕੀਤੀ ਦੀ ਭੁਗਤਣੀ ਪਵੇਗੀ। ਤੇ ਮਹਾਰਾਜ ਕਹਿੰਦੇ ਨਾ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਸਤਿਗੁਰੂ ਕਿਰਪਾ ਕਰਕੇ ਸਮਝਾਉਂਦੇ ਐ, ਹੰਗਤਾ ਹੰਕਾਰ ਓਨਾ ਚਿਰ ਹੈ ਜਿੰਨਾ ਚਿਰ ਇਸ ਸਰੀਰ ਦੇ ਵਿੱਚ ਚੇਤਨਤਾ ਹੈ, ਸਵਾਸ ਹਨ। ਜਿੱਦਣ ਸਵਾਸਾਂ ਰੂਪੀ ਪੂੰਜੀ ਮੁੱਕ ਗਈ ਨਾ, ਮਹਾਰਾਜ ਕਹਿੰਦੇ ਉਦਣ ਸਭ ਕੁਝ ਹੀ ਖਤਮ ਹੋ ਜਾਣਾ। ਉਸ ਦਿਨ ਪਾਤਸ਼ਾਹ ਕਹਿੰਦੇ ਹੱਥੋਂ ਵੇਲਾ ਲੰਘ ਜਾਂਦਾ। ਪਾਂਚ ਤੱਤ ਕੋ ਤਨ ਰਚਿਓ ਜਾਣੋ ਚਤੁਰ ਸੁਜਾਨ। ਪੰਜਾਂ ਤੱਤਾਂ ਦਾ ਇਹ ਤਨ ਪਾਤਸ਼ਾਹ ਕਹਿੰਦੇ ਬਣਿਆ ਹੈ। ਜਦੋਂ ਚੇਤਨਤਾ ਮੁੱਕ ਗਈ, ਸਵਾਸ ਪੂਰੇ ਹੋ ਗਏ, ਪੰਜ ਤੱਤ ਪੰਜਾਂ ਦੇ ਵਿੱਚ ਹੀ ਸਮਾ ਜਾਣਗੇ, ਕੁਝ ਵੀ ਹੱਥ ਨਹੀਂ ਆਵੇਗਾ। ਤੇ ਇਸ ਕਰਕੇ ਮਹਾਰਾਜ ਕਹਿੰਦੇ ਮਨ ਤਾਂ ਤਨ ਤਾਂ ਪੰਜਾਂ ਤੱਤਾਂ ਦਾ ਹੈ, ਮਨ ਦੀ ਵੀ ਪੰਜਾਂ ਤੱਤਾਂ ਕਰਕੇ ਹੋਂਦ ਹੈ। ਜੇ ਪੰਜਾਂ ਤੱਤਾਂ 'ਚ ਸਰੀਰ ਵਰਤਦਾ ਪਿਆ ਹੈ ਨਾ, ਆਤਮਾ ਵਰਤ ਰਹੀ ਹੈ, ਤੇ ਮਨ ਦੀ ਵੀ ਤਾਂਹੀਓ ਮਹਾਰਾਜ ਜੀ ਕਹਿੰਦੇ ਬੰਦੇ ਦੇ ਉੱਤੇ ਚੱਲਦੀ ਹੈ। ਜਦੋਂ ਪੰਜ ਤੱਤ ਹੀ ਪੰਜਾਂ ਤੱਤਾਂ 'ਚ ਸਮਾ ਕੇ ਸਰੀਰ ਖਤਮ ਹੋ ਗਿਆ, ਫਿਰ ਮਹਾਰਾਜ ਜੀ ਕਹਿੰਦੇ ਮਨ ਦਾ ਵੀ ਕੋਈ ਪ੍ਰਭਾਵ ਨਹੀਂ ਰਹਿੰਦਾ।
ਇਹੋ ਮਨ ਕਰਮਾ, ਇਹੋ ਮਨ ਧਰਮਾ, ਇਹੋ ਮਨ ਪੰਚ ਤੱਤ ਤੇ ਜਨਮਾ। ਪਾਤਸ਼ਾਹ ਕਹਿੰਦੇ ਵੀ ਇਹ ਇਹ ਮਨ ਹੀ ਕਰਮ ਕਰਾਉਣ ਵਾਲਾ ਹੈ, ਮਨ ਹੀ ਧਰਮੀ ਬਣਾਉਣ ਵਾਲਾ, ਇਹ ਮਨ ਪੰਜਾਂ ਤੱਤਾਂ ਚੋਂ ਹੀ ਪੈਦਾ ਹੁੰਦਾ ਹੈ ਤੇ ਪੰਜਾਂ ਤੱਤਾਂ ਦੇ ਉੱਤੇ ਮੁੜ ਕੇ ਸਰੀਰ ਦੇ ਉੱਤੇ ਆਪਣਾ ਹੁਕਮ ਚਲਾਉਂਦਾ ਹੈ। ਜਿਵੇਂ ਮਾਇਆ ਚੰਚਲ ਹੈ ਨਾ, ਪਾਤਸ਼ਾਹ ਕਹਿੰਦੇ ਮਨ ਵੀ ਉਸੇ ਤਰ੍ਹਾਂ ਹੀ ਚੰਚਲ ਹੈ। ਜਿਵੇਂ ਮਾਇਆ ਬੰਦੇ ਦੇ ਕੋਲ ਰਹਿੰਦੀ ਨਹੀਂ, ਪਾਤਸ਼ਾਹ ਕਿਰਪਾ ਕਰਕੇ ਗੁਰਬਾਣੀ ਦੇ ਵਿੱਚ ਸਮਝਾਉਂਦੇ ਹੈ ਕਿ ਇਹ ਮਾਇਆ ਤਾਂ ਪਾਤਸ਼ਾਹ ਕਹਿੰਦੇ ਰੱਬ ਦਾ, ਪਰਮਾਤਮਾ ਦਾ ਬਣਾਇਆ ਹੋਇਆ ਖੇਲ ਹੈ, ਜਿਹੜਾ ਧਨ ਹੈ। ਕਦੇ ਆਉਂਦਾ ਹੈ ਬੰਦੇ ਕੋਲੇ, ਕਦੇ ਚਲਿਆ ਜਾਂਦਾ ਹੈ, ਬੰਦੇ ਤੋਂ ਕਈ ਤਰ੍ਹਾਂ ਦੇ ਚੋਜ ਕਰਾਉਂਦਾ ਹੈ ਧਨ। ਮਾਇਆ ਬੰਦਾ ਜਦੋਂ ਪੈਸੇ ਮਾਇਆ ਦੇ ਵੱਸ ਹੋ ਜਾਂਦਾ, ਜਦੋਂ ਮਨ ਵਿੱਚ ਲੋਭ ਪੈਦਾ ਹੋ ਜਾਂਦਾ ਹੈ। ਹਾਂ, ਸਬਰ ਤੇ ਸੰਤੋਖ ਨਾਲ ਭਰਿਆ ਹੋਇਆ ਬੰਦਾ ਉਹ ਮਾਇਆ ਵੱਲ ਵਧੇਗਾ ਜ਼ਰੂਰ, ਪਰ ਉਥੋਂ ਤੱਕ ਜਿੱਥੋਂ ਤੱਕ ਉਹਦੀ ਲੋੜ ਹੈ। ਉਦੋਂ ਅੱਗੇ ਉਹ ਲਾਲਚ ਵੱਸ ਹੋ ਕੇ ਕਿਸੇ ਦਾ ਹੱਕ ਖਾਣ ਦਾ ਯਤਨ ਨਹੀਂ ਕਰੇਗਾ। ਪਰ ਜਿਹੜਾ ਬੰਦਾ ਲਾਲਚ ਵੱਸ ਹੋ ਜਾਂਦਾ ਹੈ ਨਾ, ਉਹ ਤਾਂ ਫਿਰ ਮਹਾਰਾਜ ਸਾਹਿਬ ਬਚਨ ਕਰਦੇ ਹੈ ਨਾ, ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਣ ਲੁਟਾਵੇ। ਜਦੋਂ ਮੋਹ ਦੇ ਵਿੱਚ ਗਲਤਾਨ ਹੁੰਦਾ ਹੈ, ਲਾਲਚ ਵੱਸ ਹੋ ਕੇ ਬਹੁਤੇ ਖੇਲ ਛਲ ਕਪਟ ਕਰਕੇ ਪਰਾਇਆ ਧਨ ਲਿਆ ਕੇ ਆਪਣੇ ਬੱਚਿਆਂ ਦੇ ਉੱਤੋਂ ਲੁਟਾਉਂਦਾ ਹੈ, ਧੀਆਂ ਪੁੱਤਰਾਂ ਤੋਂ, ਪਰਿਵਾਰ ਤੋਂ। ਪਾਤਸ਼ਾਹ ਕਹਿੰਦੇ ਪਰ ਇਹ ਭਾਈ ਮਨ ਦੇ ਵਿੱਚ ਗੱਲ ਲੈ ਕੇ ਚੱਲੋ, ਇਹ ਧਨ ਕਰਤੇ ਕਾ ਖੇਲ ਹੈ, ਕਦੇ ਆਵੇ ਕਦੇ ਜਾਏ। ਇਹ ਧਨ ਪਾਤਸ਼ਾਹ ਕਹਿੰਦੇ ਜਿਵੇਂ ਮਨ ਹੈ, ਜਿਵੇਂ ਧਨ ਹੈ, ਤਨ ਹੈ, ਉਸੇ ਤਰ੍ਹਾਂ ਧਨ ਵੀ ਪਰਮਾਤਮਾ ਦੀ ਖੇਡ ਹੀ ਹੈ। ਇਹ ਕਦੇ ਆਉਂਦੀ ਹੈ ਬੰਦੇ ਦੇ ਕੋਲ, ਕਦੇ ਮਾਇਆ ਚਲੀ ਜਾਂਦੀ ਹੈ। ਪਾਤਸ਼ਾਹ ਇਸੇ ਕਰਕੇ ਕਹਿੰਦੇ ਹੈ ਵੀ ਉਹਦੇ ਨਾਲ ਸਾਂਝ ਪਾ ਜਿਹਨੇ ਸਦਾ ਰਹਿਣਾ। ਜਦੋਂ ਤੂੰ ਉਹਦਾ ਹੋ ਗਏ ਨਾ, ਬਾਦਸ਼ਾਹ ਕਹਿੰਦੇ ਗੁਰਬਾਣੀ ਵਿੱਚ, ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਜੇ ਤੂੰ ਮੇਰਾ ਬਣ ਜਾਏ ਤੇ ਸਭ ਕੁਝ ਹੀ ਤੇਰਾ ਹੋ ਜਾਏਗਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਇਹ ਗੁਰਮੁਖਾਂ ਦੀ ਬਿਰਤੀ ਹੈ, ਰੱਬ ਦੇ ਪਿਆਰਿਆਂ ਦੀ, ਕਿ ਸਾਡਾ ਤੇ ਹੈ ਹੀ ਕੁਝ ਨਹੀਂ, ਸਭ ਕੁਝ ਹੀ ਅਕਾਲ ਪੁਰਖ ਪਰਮਾਤਮਾ ਜੀ ਤੁਹਾਡਾ ਹੈ, ਤੁਹਾਡਾ ਦਿੱਤਾ ਧਨ ਹੈ, ਤੁਹਾਡਾ ਤਨ ਹੈ, ਤੁਹਾਡਾ ਦਿੱਤਾ ਹੋਇਆ ਮਨ ਹੈ। ਸੋਈ ਸੁਘੜ ਸੁਜਾਨੀ, ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਹੀ ਸੁਘੜ ਹੈ, ਸੁਜਾਨ ਹੈ। ਅੱਗੇ ਪਾਤਸ਼ਾਹ ਕਿਰਪਾ ਕਰਦੇ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ। ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੇ ਸਾਡਾ ਦੁੱਖ ਤੇ ਸੁੱਖ ਸੁਣਨਾ ਕੀਤਾ ਹੈ। ਜਮਾਂ ਦੀ ਮਾਰ ਦਾ ਦੁੱਖ, ਸੰਸਾਰ ਵਿੱਚ ਕੀਤੇ ਹੋਏ ਕਰਮਾਂ ਦਾ ਜਿਹੜਾ ਦੁੱਖ ਸਾਹਮਣੇ ਆਉਣਾ ਸੀ, ਜਿਹੜਾ ਵਿਸ਼ਿਆਂ ਵਿਕਾਰਾਂ ਦਾ ਦੁੱਖ ਹੈ, ਹੰਕਾਰ ਦਾ ਦੁੱਖ ਹੈ, ਅਕਾਲ ਪੁਰਖ ਪਰਮਾਤਮਾ ਦੀ ਜਦੋਂ ਸ਼ਰਨ ਦੇ ਵਿੱਚ ਪਏ, ਉਹਨੇ ਇਹਨਾਂ ਦੁੱਖਾਂ ਨੂੰ ਸੁਣਿਆ ਤੇ ਸੁੱਖਾਂ ਨੂੰ ਜੀਵਨ ਦੇ ਵਿੱਚ ਪ੍ਰਵੇਸ਼ ਕੀਤਾ, ਦੁੱਖਾਂ ਦਾ ਖਾਤਮਾ ਕੀਤਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ। ਕਿਉਂਕਿ ਮਹਾਰਾਜ ਕਿਰਪਾ ਕਰਦੇ ਐ, ਬੇਨਤੀ ਦੁੱਖਾਂ ਦੀ ਉਹਦੇ ਅੱਗੇ ਕਰਨੀ ਚਾਹੀਦੀ ਹੈ ਜਿਹੜਾ ਸੁੱਖਾਂ ਦਾ ਦਾਤਾ ਹੋਵੇ। ਜਿਹੜਾ ਆਪ ਦੁਖੀ ਹੈ, ਮਹਾਰਾਜ ਕਹਿੰਦੇ ਉਹ ਕਿਸੇ ਨੂੰ ਕੀ ਸੁੱਖ ਦੇਵੇਗਾ। ਸੰਸਾਰ ਦੇ ਵਿੱਚ ਮਹਾਰਾਜ ਕਹਿੰਦੇ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਾਰੀ ਸ੍ਰਿਸ਼ਟੀ ਦੇ ਵੱਡੇ ਵੱਡੇ ਰਾਜੇ ਦੁਖੀ ਐ, ਭਾਵੇਂ ਉਹ ਵੱਡੀਆਂ ਵੱਡੀਆਂ ਹਕੂਮਤਾਂ ਦੇ ਮਾਲਕ ਹਨ, ਪਰ ਜਿੱਡੇ ਵੱਡੇ ਦੁੱਖ ਮੈਨੂੰ ਜਾਪਦਾ ਉਹਨਾਂ ਦੇ ਉਹਨਾਂ ਨੂੰ ਲੱਗੇ ਐ, ਓਨੇ ਆਮ ਬੰਦੇ ਦੇ ਜੀਵਨ ਦੇ ਵਿੱਚ ਨਹੀਂ ਹੈ। ਇਸੇ ਕਰਕੇ ਪਾਤਸ਼ਾਹ ਕਹਿੰਦੇ ਹਰ ਕਾ ਨਾਮ ਜਪਤ ਹੋਏ ਸੁਖੀਆ। ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਹੀ ਸੁੱਖ ਮਿਲਦਾ ਹੈ ਅਸਲ ਦੇ ਵਿੱਚ ਤਾਂ, ਨਹੀਂ ਤੇ ਮਹਾਰਾਜ ਜੀ ਕਹਿੰਦੇ ਵੱਡੇ ਵੱਡੇ ਰਾਜੇ ਲੋਕ ਵੀ ਦੁਖੀ ਹਨ। ਤੇ ਪਾਤਸ਼ਾਹ ਕਹਿੰਦੇ ਦੂਖ ਤਿਸੈ ਪੈ ਆਖੀਐ ਸੁਖ ਜਿਸੈ ਹੀ ਪਾਸ। ਵੀ ਦੁੱਖ ਵੀ ਉਹਦੇ ਅੱਗੇ ਕਿਹਾ ਜਾ ਸਕਦਾ ਹੈ ਜਿਹਦੇ ਕੋਲੋਂ ਸੁੱਖ ਦੀ ਉਮੀਦ ਹੈ, ਤੇ ਜੇ ਬੰਦਾ ਦੁਖੀ ਦੇ ਕੋਲੋਂ ਦੁਖੀ ਉਮੀਦ ਰੱਖੇਗਾ ਤੇ ਸੁੱਖ ਕਿੱਥੋਂ ਪ੍ਰਾਪਤ ਹੋ ਜਾਏਗਾ? ਸੁੱਖ ਉਹੀਓ ਦੇ ਸਕਦਾ ਜਿਹੜਾ ਸੁੱਖਾਂ ਦਾ ਦਾਤਾ। ਤਾਂਹੀਓ ਪਾਤਸ਼ਾਹ ਕਹਿੰਦੇ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਹੀਐ। ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੇ ਪਾਤਸ਼ਾਹ ਕਹਿੰਦੇ ਸਾਡਾ ਦੁੱਖ ਤੇ ਸੁੱਖ ਸੁਣਿਆ ਹੈ, ਤਉ ਬਿਧ ਨੀਕੀ ਖਟਾਨੀ। ਤੇ ਫਿਰ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਚੰਗੀ ਬਿਧ ਜਿਹੜੀ ਜੀਵਨ ਦੇ ਵਿੱਚ ਖੱਟੀ, ਚੰਗੀ ਜਿਹੜੀ ਗੁਰੂ ਸਾਹਿਬ ਨੇ ਵਿਉਂਤ ਦਿੱਤੀ ਜਿਹਦੇ ਨਾਲ ਪਰਮਾਤਮਾ ਨਾਲ ਜੁੜਿਆ ਜਾ ਸਕਦਾ ਹੈ, ਉਹ ਬਿਧ ਪ੍ਰਾਪਤ ਹੋਈ। ਜੀਅ ਕੀ ਏਕੈ ਹੀ ਪਹਿਮਾਨੀ। ਪਾਤਸ਼ਾਹ ਕਿਰਪਾ ਕਰਦੇ ਕਿ ਭਾਈ ਜੀਵ ਦੀ ਇੱਕ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਮੰਨੀ ਜਾਂਦੀ ਹੈ, ਉਸ ਤੋਂ ਇਲਾਵਾ ਬੰਦਾ ਜਿਹੜੇ ਮਰਜ਼ੀ ਯਤਨ ਕਰੇ। ਪਾਤਸ਼ਾਹ ਕਹਿੰਦੇ ਅਵਰ ਯਤਨ ਕਰ ਰਹੇ ਬਹੁ ਤੇਰੇ ਤਿਨ ਤਿਲ ਨਹੀਂ ਕੀਮਤ ਜਾਨੀ। ਕੇਵਲ ਇੱਕ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਕੀਤੀ ਹੋਈ ਅਰਦਾਸ ਪ੍ਰਵਾਨ ਹੈ, ਗੁਰੂ ਚਰਨਾਂ ਵਿੱਚ ਕੀਤੀ ਅਰਦਾਸ ਪ੍ਰਵਾਨ ਹੈ। ਇਸ ਤੋਂ ਅਲੱਗਾ ਮਹਾਰਾਜ ਕਹਿੰਦੇ ਅਵਰ ਯਤਨ ਕਰ ਰਹੇ ਬਹੁ ਤੇਰੇ, ਬਹੁਤ ਸਾਰੇ ਲੋਕ ਵੇਖੇ ਜਿਨ੍ਹਾਂ ਨੇ ਬਹੁਤ ਯਤਨ ਕੀਤੇ ਕਿ ਪ੍ਰਮਾਤਮਾ ਨਾਲ ਜੁੜ ਜਾਵਾਂਗੇ, ਤਿੰਨ ਤਿਲ ਨਹੀਂ ਕੀਮਤ ਜਾਣੀ, ਪਰ ਉਹਨਾਂ ਨੇ ਤਿਲ ਮਾਤਰ ਵੀ ਅਕਾਲ ਪੁਰਖ ਪਰਮਾਤਮਾ ਦੀ ਕੀਮਤ ਨਹੀਂ ਜਾਣੀ। ਮਹਾਰਾਜ ਕਿਰਪਾ ਕਰਦੇ ਨਾ ਪਾਵਨ ਗੁਰਬਾਣੀ ਦੇ ਵਿੱਚ ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਵੰਗਮ ਸਾਧੇ, ਪੰਚ ਜਣਾ ਸਿਉ ਸੰਗ ਨ ਛੁਟਕਿਓ ਅਧਿਕ ਅੰਗ ਬੁੱਧ ਬਾਧੇ।
ਇਹੀ ਉਹ ਕਰਮ ਨੇ ਜਿਨ੍ਹਾਂ ਦੇ ਪਾਤਸ਼ਾਹ ਮਹਾਰਾਜ ਕਹਿੰਦੇ ਅਵਰ ਯਤਨ, ਜਿਹੜੇ ਹੋਰ ਬਹੁਤੇ ਯਤਨ ਸਨ। ਨਿਵਲੀ ਕਰਮ ਨੇਤੀ ਤੇ ਧੋਤੀ, ਇਸ ਤੋਂ ਦੁਆਰਾ ਪ੍ਰਾਣਾਯਾਮ ਦੁਆਰਾ ਸਵਾਸ ਜਿਹੜੇ ਚੜ੍ਹਾ ਲੈਂਦੇ ਸਨ ਦਸਮ ਦਵਾਰ ਵੱਲ ਨੂੰ। ਹੋਰ ਕਈ ਤਰ੍ਹਾਂ ਦੇ ਫੋਕਟ ਕਰਮ ਕਰਦੇ ਸਨ ਜੀਵਨ ਦੇ ਵਿੱਚ, ਜਿਹੜੇ ਸਿੱਧ ਜੋਗੀ ਸੁਮੇਰ ਪਰਬਤ ਉੱਚੀਆਂ ਚੋਟੀਆਂ ਤੇ ਜਾ ਕੇ ਬੈਠੇ ਸਨ। ਉਹਨਾਂ ਨੇ ਤਿਲ ਮਾਤਰ ਵੀ ਪਰਮਾਤਮਾ ਦੀ ਕੀਮਤ ਨੂੰ ਨਹੀਂ ਸੀ ਜਾਣਿਆ, ਉਹਦੀ ਬਖਸ਼ਿਸ਼ ਨੂੰ ਨਹੀਂ ਸੀ ਜਾਣਿਆ। ਰਿੱਧੀਆਂ ਸਿੱਧੀਆਂ ਤੱਕ ਪਹੁੰਚ ਕੇ ਹੰਕਾਰੀ ਹੋ ਗਏ। ਤਨ ਮਨ ਧਨ ਹੰਗਤਾ ਆ ਗਈ ਉਹਨਾਂ ਦੇ ਵਿੱਚ ਕਿ ਸਾਡੇ ਵਰਗੀ ਤਾਂ ਤਾਕਤ ਹੀ ਕਿਸੇ ਕੋਲ ਨਹੀਂ, ਅਸੀਂ ਤੇ ਚਾਹੀਏ ਆਪਣੀਆਂ ਰਿੱਧੀਆਂ ਸਿੱਧੀਆਂ ਨਾਲ ਜਿੰਨੇ ਮਰਜ਼ੀ ਖਜ਼ਾਨੇ ਪ੍ਰਗਟ ਕਰ ਦਈਏ, ਸਾਡੇ ਤਨ ਵਰਗੀ ਤਾਕਤ ਕੋਈ ਤਾਕਤ ਕਿਸੇ ਕੋਲ ਨਹੀਂ, ਸਾਡੇ ਵਰਗਾ ਮਨ ਕਿਸੇ ਕੋਲ ਨਹੀਂ, ਜਿੰਨੇ ਚਤਰ ਅਸੀਂ ਐ, ਜਿੰਨੇ ਸਿਆਣੇ ਅਸੀਂ ਐ। ਉਹ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਤਰਸ ਕੀਤਾ, ਸਤਿਗੁਰੂ ਉੱਥੇ ਗਏ ਤੇ ਮਹਾਰਾਜ ਜੀ ਕਹਿੰਦੇ ਕਿਹੜੇ ਭਰਮਾਂ 'ਚ ਪਏ ਹੋ, ਜਿਹਨੂੰ ਪ੍ਰਾਪਤ ਕਰਨਾ ਸੀ ਉਹ ਤਾਂ ਪੈਂਡਾ ਤੁਹਾਡਾ ਰਾਹ 'ਚ ਹੀ ਰਹਿ ਗਿਆ। ਰਿੱਧੀਆਂ ਸਿੱਧੀਆਂ ਤੱਕ ਪਹੁੰਚ ਕੇ ਹੰਕਾਰੀ ਹੋ ਗਏ। ਫਿਰ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ। ਵੱਡੇ ਵੱਡੇ ਨਾਥ ਜੋਗੀ ਜਿਨ੍ਹਾਂ ਨੂੰ ਆਪਣੀ ਤਾਕਤ ਦਾ ਹੰਕਾਰ ਸੀ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਉਹਨਾਂ ਦੀ ਤਾਕਤ ਦਾ ਹੰਕਾਰ ਤੋੜਿਆ ਸਤਿਗੁਰੂ ਜੀ ਨੇ। ਪਤਾ ਲੱਗਦਾ ਜਦੋਂ ਉਹ ਮਹਾਰਾਜ ਸਾਹਿਬ ਜੀ ਦਾ ਪ੍ਰਸੰਗ ਪੜ੍ਹੀਏ ਸਾਰਾ, ਜਿੱਥੇ ਮਹਾਰਾਜ ਸਾਹਿਬ ਜੀਆਂ ਦੀ ਸਿੱਧਾਂ ਦੇ ਨਾਲ ਗੋਸ਼ਟੀ ਹੁੰਦੀ, ਸਿੱਧ ਗੋਸ਼ਟ ਗੁਰਬਾਣੀ ਵੀ ਮਹਾਰਾਜ ਸਾਹਿਬ ਜੀ ਨੇ ਰਚੀ ਹੈ, ਜਿਹਦੇ ਨਾਲ ਸਿੱਧਾਂ ਦੀ ਗੋਸ਼ਟ ਦਾ ਮਹਾਰਾਜ ਸਾਹਿਬ ਜੀ ਨੇ ਵਰਣਨ ਕੀਤਾ ਜਿਸ ਪਾਵਨ ਬਾਣੀ ਦੇ ਵਿੱਚ। ਹੰਕਾਰ ਪਾਤਸ਼ਾਹ ਜੀ ਨੇ ਤੋੜਿਆ, ਉਹ ਫੋਕਟ ਕਰਮ ਕਰ ਰਹੇ ਸਨ। ਤੇ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਕੋਲ ਵੀ ਸਿੱਖ ਆਇਆ ਸੀ ਨਾ, ਜਿਹਨੇ ਆ ਕੇ ਆਖਿਆ ਮਹਾਰਾਜ ਮੈਂ ਤਾਂ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ ਨਿਵਲ ਭਵੰਗਮ ਸਾਧੇ, ਬੜੇ ਪਾਠ ਪੜ੍ਹੇ, ਮੈਂ ਤਾਂ ਵੇਦਾਂ ਦੀ ਵਿਚਾਰ ਕੀਤੀ, ਮੈਂ ਤਾਂ ਪਾਤਸ਼ਾਹ ਨਿਵਲੀ ਕਰਮ ਕਰ ਛੱਡੇ, ਭੁਯੰਗਮਾ ਨਾੜੀ ਨੂੰ ਸੋਧਿਆ। ਅਬ ਮਹਾਰਾਜ ਸਾਹਿਬ ਇਹ ਕਰਮ ਕਰਕੇ ਨਾ ਪੰਚ ਜਨਾਂ ਸਿਉ ਸੰਗ ਨਾ ਛੁੱਟ ਕੇ, ਉਹ ਜਿਹੜੇ ਪੰਜ ਚੋਰ ਹੈ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਦੀ ਸੰਗਤ ਨੂੰ ਮੈਂ ਛੱਡ ਨਹੀਂ ਸਕਿਆ। ਅਧਿਕ ਅਹੰ ਬੁੱਧ ਬਾਧੇ, ਸਗੋਂ ਹੋਰ ਹੰਕਾਰ ਦੇ ਵਿੱਚ ਬੱਝ ਗਿਆ ਕਿ ਮੇਰੇ ਵਰਗਾ ਤਾਂ ਕਰਮ ਕਰਨ ਵਾਲਾ ਹੀ ਕੋਈ ਨਹੀਂ, ਜਿਵੇਂ ਮੈਂ ਭੁਯੰਗਮਾ ਨਾੜੀ ਨੂੰ ਸਾਧ ਲੈਣਾ ਕੋਈ ਸਾਧ ਹੀ ਨਹੀਂ ਸਕਦਾ, ਜਿਹੜੇ ਕਰਮ ਮੈਂ ਕਰਦਾ ਹੋਰ ਕੋਈ ਕਰ ਹੀ ਨਹੀਂ ਸਕਦਾ। ਤੇ ਉਹ ਸਿੱਖ ਫਿਰ ਕਹਿੰਦਾ ਪਿਆਰੇ ਇਨ ਬਿਧ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾ। ਹੇ ਪਿਆਰੇ, ਇਹਨਾਂ ਤਰੀਕਿਆਂ ਦੇ ਨਾਲ ਪਰਮਾਤਮਾ ਨੂੰ ਨਹੀਂ ਮਿਲਿਆ ਜਾ ਸਕਦਾ, ਕਿਉਂਕਿ ਮੈਂ ਕੀਏ ਕਰਮ ਅਨੇਕਾ, ਮੈਂ ਅਨੇਕਾਂ ਐਸੇ ਕਰਮ ਕੀਤੇ ਐ। ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਬਿਬੇਕਾ। ਉਹ ਸਿੱਖ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕਹਿੰਦਾ ਹੁਣ ਮੈਂ ਅਸਲ ਮਾਲਕ ਦੇ ਦੁਆਰੇ ਤੇ ਆਇਆ, ਗੁਰੂ ਸਾਹਿਬ ਕਿਰਪਾ ਕਰੋ ਮੈਨੂੰ ਵਿਵੇਕ ਗਿਆਨ ਵਾਲੀ ਬੁੱਧ ਦੇ ਦਿਓ, ਮੱਤ ਦੇ ਦਿਓ।
ਮਹਾਰਾਜ ਕਿਰਪਾ ਕਰਕੇ ਇਹੀ ਸਮਝਾਉਂਦੇ, ਜਿਹੜੇ ਫੋਕਿਆਂ ਕਰਮਾਂ 'ਚ ਪੈ ਜਾਂਦੇ ਆ ਨਾ ਕਿ ਸ਼ਾਇਦ ਇਹਨਾਂ ਤਰੀਕਿਆਂ ਨਾਲ ਰੱਬ ਮਿਲ ਜਾਏਗਾ, ਮੜੀਆਂ ਮਸਾਣਾਂ ਤੇ ਨੱਕ ਰਗੜ ਕੇ। ਨਹੀਂ, ਮਹਾਰਾਜ ਕਹਿੰਦੇ ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ। ਨਾ ਭਾਈ, ਇਹਨਾਂ ਦੇ ਇਹਨਾਂ ਤੋਂ ਰੱਬ ਦੀ ਉਮੀਦ ਨਾ ਰੱਖੋ। ਜੇ ਰੱਬ ਨੂੰ ਪ੍ਰਾਪਤ ਕਰਨਾ ਹੈ ਤੇ ਗੁਰ ਉਪਦੇਸ਼ ਦੁਆਰਾ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਹੀ ਪੂਜਾ ਕਰੋ। ਜਿਹਨੂੰ ਮਿਲਣਾ ਹੈ ਉਹਦਾ ਹੀ ਨਾਮ ਧਿਆਵੋ, ਉਸ ਪਰਮਾਤਮਾ ਨੂੰ ਜਪਣਾ ਕਰੋ। ਤੇ ਮਹਾਰਾਜ ਕਹਿੰਦੇ ਬਾਕੀ ਕਰਮ ਜਿਹੜੇ ਝੂਠੇ ਹੈ ਇਹਨਾਂ ਨੂੰ ਤਿਆਗ ਦੇਣਾ ਕਰੋ, ਕਿਉਂਕਿ ਪਾਤਸ਼ਾਹ ਕਹਿੰਦੇ ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਉਸ ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਜਿਹੜੀ ਉਹ ਤਿਲ ਮਾਤਰ ਕਹੀ ਨਹੀਂ ਜਾ ਸਕਦੀ, ਐਡੀ ਵੱਡੀ ਵਡਿਆਈ ਹੈ। ਪਰ ਮਹਾਰਾਜ ਕਹਿੰਦੇ ਜਿਹੜੇ ਫੋਕੇ ਕਰਮਾਂ 'ਚ ਪੈ ਜਾਂਦੇ ਆ ਨਾ, ਉਹ ਜਾਣ ਵੀ ਨਹੀਂ ਸਕਦੇ ਉਹਦੀ ਵਡਿਆਈ ਨੂੰ। ਤੇ ਜਿਹੜੇ ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਨੂੰ ਮਾਣਦੇ ਹਨ। ਰਹਾਉ ਦਾ ਵਿਸ਼ਰਾਮ ਦੇ ਕੇ ਮਹਾਰਾਜ ਜੀ ਕਹਿੰਦੇ ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮਨਤਾਨੀ। ਅਕਾਲ ਪੁਰਖ ਪਰਮਾਤਮਾ ਦਾ ਨਾਮ ਪਾਤਸ਼ਾਹ ਕਹਿੰਦੇ ਨਿਰਮੋਲਕ ਹੀਰਾ ਹੈ, ਜਿਹਦਾ ਮੁੱਲ ਹੀ ਕੋਈ ਨਹੀਂ, ਜਿਹੜਾ ਕਿਸੇ ਮੁੱਲ ਤੇ ਖਰੀਦਿਆ ਨਹੀਂ ਜਾ ਸਕਦਾ। ਪਾਤਸ਼ਾਹ ਗੁਰਬਾਣੀ ਵਿੱਚ ਕਿਰਪਾ ਕਰਦੇ ਮਹਾਰਾਜ ਸਾਹਿਬ ਬੇਅੰਤ ਥਾਵਾਂ ਤੇ ਸਾਨੂੰ ਸਮਝਾਉਂਦੇ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਅਕਾਲ ਪੁਰਖ ਪਰਮਾਤਮਾ ਦਾ ਨਾਮ ਅਮੋਲ ਹੈ, ਜਿਹਦੀ ਕੀਮਤ ਹੀ ਕੋਈ ਨਹੀਂ, ਜਿਹਦਾ ਮੁੱਲ ਨਹੀਂ ਪਾਇਆ ਜਾ ਸਕਦਾ। ਪਾਤਸ਼ਾਹ ਕਿਰਪਾ ਕਰਦੇ ਗੁਰਬਾਣੀ ਦੇ ਵਿੱਚ, ਮਹਾਰਾਜ ਦਇਆ ਕਰਦੇ, ਹਰ ਆਪ ਅਮੁੱਲਕ ਹੈ ਮੁੱਲ ਨਾ ਪਾਇਆ ਜਾਏ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਬਚਨ ਹੈ ਕਿ ਉਹ ਪਰਮਾਤਮਾ ਅਮੋਲਕ ਹੈ, ਉਹਦਾ ਮੁੱਲ ਨਹੀਂ ਪਾਇਆ ਜਾ ਸਕਦਾ। ਇਸੇ ਕਰਕੇ ਮਹਾਰਾਜ ਕਹਿੰਦੇ ਉਹ ਨਿਰਮੋਲਕ ਹੀਰਾ ਗੁਰ ਦੀਨੋ ਮਨਤਾਨੀ। ਇਹ ਤਾਂ ਗੁਰੂ ਸਾਹਿਬ ਨੇ ਮੱਤ ਦਿੱਤੀ ਹੈ ਕਿ ਉਹ ਪਰਮਾਤਮਾ ਦੇ ਨਾਲ ਜੁੜਨਾ ਕਿਵੇਂ ਹੈ, ਉਹਦੇ ਨਾਮ ਨੂੰ ਪ੍ਰਾਪਤ ਕਿਵੇਂ ਕਰਨਾ। ਜਿਵੇਂ ਭਗਤ ਕਬੀਰ ਸਾਹਿਬ ਜੀਆਂ ਦੀ ਸੋਭਾ ਵਧਣ ਲੱਗੀ ਸੰਸਾਰ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਣ ਕਰਕੇ, ਤੇ ਜਿਹੜਾ ਰਾਜਾ ਸੀ ਉਹਨੇ ਆਖਿਆ ਵੀ ਮੈਂ ਰਾਜਾ, ਉਨੀ ਸਿਫਤ ਮੇਰੀ ਨਹੀਂ ਹੁੰਦੀ ਜਿੰਨੀ ਕਬੀਰ ਸਾਹਿਬ ਦੀ ਹੋਣ ਲੱਗ ਪਈ। ਪਹਿਲਾਂ ਤਾਂ ਲੋਕ ਨਿੰਦਿਆ ਕਰਦੇ ਸੀ, ਪਰ ਜਦੋਂ ਫਿਰ ਕਬੀਰ ਸਾਹਿਬ ਜੀ ਆਪ ਹੀ ਪਾਵਨ ਬਾਣੀ ਵਿੱਚ ਕਿਰਪਾ ਕਰਦੇ ਨਾ, ਸੰਤਨ ਸੰਗ ਕਬੀਰਾ ਬਿਗਰਿਓ ਸੋ ਕਬੀਰ ਰਾਮੈ ਹੋਏ ਨਿਬਰਿਓ। ਵੀ ਕਬੀਰ ਸੰਗਤਾਂ ਦੀ ਸੰਤਾਂ ਦੀ ਸੰਗਤ ਕਰਕੇ ਵਿਗੜਿਆ ਜ਼ਰੂਰ ਸੀ, ਪਰ ਅੱਜ ਉਹ ਰੱਬ ਦਾ ਰੂਪ ਹੋ ਕੇ ਨਿਬੜ ਚੁੱਕਾ ਹੈ। ਜਦੋਂ ਫਿਰ ਭਗਤ ਕਬੀਰ ਸਾਹਿਬ ਜੀਆਂ ਦੀ ਪਰਮਾਤਮਾ ਨੇ ਲੱਜ ਰੱਖੀ, ਸੋਨੇ ਦੇ ਬਰਤਨਾਂ ਦੇ ਵਿੱਚ ਆਇਆਂ ਹੋਇਆਂ ਨੂੰ ਪ੍ਰਸ਼ਾਦੇ ਛਕਾਏ ਤੇ ਲੋਕੀ ਕਬੀਰ ਸਾਹਿਬ ਕਬੀਰ ਸਾਹਿਬ ਕਰ ਉੱਠੇ ਨਾ। ਉਦੋਂ ਰਾਜੇ ਨੇ ਆਖਿਆ ਵੀ ਇਹਦੇ ਕੋਲ ਇਹੋ ਜਿਹਾ ਕੀ ਜਿਹੜਾ ਮੇਰੇ ਕੋਲ ਨਹੀਂ, ਦੁਨੀਆ ਗੁਣ ਗਾਉਂਦੀ ਹੈ ਕਬੀਰ ਸਾਹਿਬ ਦੇ। ਤੇ ਭਗਤ ਸਾਹਿਬ ਜੀ ਨੂੰ ਆ ਕੇ ਕਹਿੰਦਾ ਹੈ ਵੀ ਤੇਰੇ ਕੋਲੇ ਕੀ ਹੈ ਵੀ ਜੋ ਦੁਨੀਆ ਤੇਰਾ ਜੱਸ ਗਾਉਂਦੀ? ਤੇ ਕਬੀਰ ਸਾਹਿਬ ਕਹਿੰਦੇ ਮੇਰੇ ਕੋਲ ਪਰਮਾਤਮਾ ਦਾ ਰੱਬ ਦਾ ਨਾਮ ਹੈ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ। ਤੇ ਉਹ ਰਾਜਾ ਕਹਿੰਦਾ ਤੈਨੂੰ ਮੈਂ ਜਿੰਨੀਆਂ ਮੋਹਰਾਂ ਆਖੇਂਗਾ ਉਹ ਦੇ ਦਿੰਨਾ, ਤੈਨੂੰ ਜੋ ਮੁੱਲ ਚਾਹੀਦਾ ਉਹ ਮੇਰੇ ਤੋਂ ਲੈ ਲੈ, ਤੇ ਪਰ ਤੂੰ ਮੈਨੂੰ ਪਰਮਾਤਮਾ ਦਾ ਨਾਮ ਦੇ ਦੇ। ਤੇ ਫਿਰ ਕਬੀਰ ਸਾਹਿਬ ਜੀ ਨੇ ਆਖਿਆ ਸੀ ਵੀ ਇਹ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਇਹ ਤਾਂ ਮਨ ਦੇ ਰਾਮ ਲਿਆ ਹੈ ਮੋਲ, ਇਹਦਾ ਮੁੱਲ ਹੋਰ ਕੋਈ ਨਹੀਂ, ਇਹ ਤਾਂ ਮਨ ਪਰਮਾਤਮਾ ਨੂੰ ਸਮਰਪਿਤ ਕਰਨਾ ਪੈਂਦਾ। ਇਹ ਤਾਂ ਮਨ ਰੱਬ ਦੇ ਅੱਗੇ ਭੇਟ ਕਰਕੇ ਸਭ ਕੁਝ ਉਹਨੂੰ ਦੇ ਕੇ ਨਾਮ ਦੀ ਬਖਸ਼ਿਸ਼ ਲਈ ਹੈ। ਇਹ ਇਸ ਤਰ੍ਹਾਂ ਨਹੀਂ ਮਿਲਦਾ ਪੈਸੇ ਵੱਟੇ ਮਾਇਆ ਦੇ ਵੱਟੇ। ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਿਰਮੋਲਕ ਹੀਰਾ ਹੈ। ਗੁਰੂ ਦੀ ਕਿਰਪਾ ਦੇ ਨਾਲ ਮਹਾਰਾਜ ਕਿਰਪਾ ਕਰਦੇ, ਨਾਮ ਅਮੋਲਕ ਪਾਇਆ ਨਾ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਨ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੈ। ਗੁਰੂ ਸਾਹਿਬ ਮੱਤ ਦਿੰਦੇ, ਜਿਨ੍ਹਾਂ ਨੂੰ ਫਿਰ ਮੱਤ ਦਿੱਤੀ ਹੈ ਨਾ, ਡਿੱਗੈ ਨਾ ਡੋਲੇ, ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ। ਉਹ ਧਰਮ ਦੇ ਮਾਰਗ ਤੇ ਚੱਲਦਿਆਂ ਹੋਇਆਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਜਪਦਿਆਂ ਕਦੇ ਵੀ ਧਰਮ ਦੀ ਪੌੜੀ ਤੋਂ ਡਿੱਗਦੇ ਨਹੀਂ ਹੈ, ਧਰਮ ਦੇ ਰਾਹ ਤੇ ਚੱਲਦੇ ਡੋਲਦੇ ਨਹੀਂ ਹੈ। ਮਹਾਰਾਜ ਸਾਹਿਬ ਕਿਰਪਾ ਕਰਦੇ ਦ੍ਰਿੜ ਕਰ ਰਹੇ ਹੋ, ਗੁਰੂ ਸਾਹਿਬ ਨੇ ਉਹਨਾਂ ਨੂੰ ਦ੍ਰਿੜਤਾ ਦੇ ਦਿੱਤੀ। ਫਿਰ ਭਾਵੇਂ ਉਹਨਾਂ ਦੇ ਤਨ ਤੇ ਆਰੇ ਕਿਉਂ ਨਹੀਂ ਚੱਲ ਗਏ, ਦੋ ਫਾੜ ਕਿਉਂ ਨਹੀਂ ਹੋ ਗਏ ਸਰੀਰ ਦੇ, ਫਿਰ ਭਾਵੇਂ ਉਹਨਾਂ ਦੇ ਖੋਪੜ ਕਿਉਂ ਨਹੀਂ ਲਹਿ ਗਏ ਧਰਮ ਦੇ ਰਾਹ ਤੇ ਚੱਲਦਿਆਂ, ਫਿਰ ਭਾਵੇਂ ਉਹਨਾਂ ਦਾ ਬੰਦ ਬੰਦ ਕਿਉਂ ਨਹੀਂ ਕੱਟ ਦਿੱਤਾ ਗਿਆ, ਫਿਰ ਭਾਵੇਂ ਮਾਵਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਟੋਟੇ ਕਰਕੇ ਹਾਰ ਪਰੋ ਕੇ ਕਿਉਂ ਨਹੀਂ ਪਾ ਦਿੱਤੇ ਗਏ, ਫਿਰ ਭਾਵੇਂ ਪੁੱਠੀਆਂ ਖੱਲਾਂ ਕਿਉਂ ਨਹੀਂ ਲਵਾ ਦਿੱਤੀਆਂ ਉਹਨਾਂ ਸੂਰਮਿਆਂ ਨੇ ਗੁਰੂ ਘਰ ਦੀਆਂ ਸੇਵਾਵਾਂ ਵਾਸਤੇ, ਗੁਰੂ ਘਰਾਂ ਦੀ ਆਜ਼ਾਦੀ ਦੇ ਵਾਸਤੇ। ਫਿਰ ਭਾਵੇਂ ਉਹਨਾਂ ਸੂਰਮਿਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਅੱਖਾਂ ਸਾਹਮਣੇ ਆਪਣੇ ਅੱਠ ਸਾਲ ਦੇ ਪੁੱਤਰ ਅਜੇ ਸਿੰਘ ਦਾ ਦਿਲ ਕੱਢ ਕੇ ਕਾਲਜਾ ਆਪਣੇ ਮੂੰਹ ਦੇ ਵਿੱਚ ਕਿਉਂ ਨਾ ਪਵਾਇਆ ਹੋਵੇ, ਫਿਰ ਉਹ ਧਰਮ ਦੇ ਰਾਹ ਤੇ ਡੋਲੇ ਨਹੀਂ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਦ੍ਰਿੜਤਾ ਦੇ ਦਿੱਤੀ, ਜਿਨ੍ਹਾਂ ਨੇ ਜਾਣ ਲਿਆ ਕਿ ਮਹਾਰਾਜ ਉਹ ਅਕਾਲ ਪੁਰਖ ਪਰਮਾਤਮਾ ਦਾ ਹੀ ਸਭ ਕੁਝ ਹੈ, ਜੇ ਉਹਦੇ ਬਣਾਏ ਹੋਏ ਚਲਾਏ ਹੋਏ ਪੰਥ ਤੋਂ ਧਰਮ ਤੋਂ ਸਭ ਕੁਰਬਾਨ ਕਰ ਦਿਆਂਗੇ ਤੇ ਇਹਦੇ ਵਿੱਚ ਸਾਡਾ ਕੀ ਹੈ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਉਹਨਾਂ ਦੀ ਭਾਵਨਾ ਐਸੀ ਸੀ, ਫਿਰ ਉਹ ਡੋਲੇ ਨਹੀਂ, ਉਹਨਾਂ ਦੇ ਹਿਰਦਿਆਂ 'ਚ ਦ੍ਰਿੜਤਾ ਪੈਦਾ ਹੋ ਗਈ। ਮਹਾਰਾਜ ਕਿਰਪਾ ਕਰਦੇ ਪੂਰਨ ਹੋਏ ਤ੍ਰਿਪਤਾਨੀ। ਅਸਲ ਦੇ ਵਿੱਚ ਮਹਾਰਾਜ ਕਹਿੰਦੇ ਉਹ ਪੂਰਨ ਤੌਰ ਤੇ ਤ੍ਰਿਪਤ ਹੋਏ ਐ।
ਜਿਨ੍ਹਾਂ ਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੋ ਗਈ। ਨਹੀਂ ਤੇ ਮਹਾਰਾਜ ਕਹਿੰਦੇ ਮਾਇਆ ਕਰਕੇ, ਧਨ ਕਰਕੇ, ਪਦਾਰਥਾਂ ਦੇ ਕਰਕੇ ਸੰਸਾਰ ਦੇ ਵਿੱਚ ਕੋਈ ਰੱਜਿਆ ਨਹੀਂ। ਇਹ ਤਾਂ ਇਹੋ ਜਿਹੀ ਅੱਗ ਹੈ, ਜਿੰਨੀਆਂ ਲੱਕੜਾਂ ਸੱਟੀ ਜਾਵਾਂਗੇ ਓਨੀ ਭਾਂਬੜ ਮੱਚੀ ਜਾਣਗੇ। ਜਿੰਨੇ ਪਦਾਰਥ ਜੀਵਨ ਵਿੱਚ ਮਿਲੀ ਜਾਣਗੇ ਬੰਦੇ ਦੀ ਓਨੀ ਭੁੱਖ ਵੱਧਦੀ ਜਾਏਗੀ। ਇਹ ਤਾਂ ਮਹਾਰਾਜ ਕਹਿੰਦੇ ਇਹੋ ਜਿਹੀ ਅੱਗ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ। ਪਰ ਜਿਹੜੇ ਧਰਮ ਦੇ ਰਾਹ ਤੇ ਚੱਲ ਪੈਂਦੇ ਹੈ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਮੱਤ ਦੇ ਦਿੱਤੀ ਹੈ, ਅਸਲ ਦੇ ਵਿੱਚ ਪੂਰਨ ਹੋਏ ਤ੍ਰਿਪਤਾਨੀ ਪਾਤਸ਼ਾਹ ਕਹਿੰਦੇ ਉਹ ਪੂਰਨ ਤੌਰ ਤੇ ਤ੍ਰਿਪਤ ਹੋ ਗਏ ਹੈ। ਹੋਏ ਜੋ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਨੀ। ਫਿਰ ਉਸ ਅਕਾਲ ਪੁਰਖ ਪਰਮਾਤਮਾ ਦੇ ਮੈਂ ਤੇ ਤੂੰ ਦੀ ਜਿਹੜੀ ਗੱਲ ਸੀ, ਮਹਾਰਾਜ ਕਹਿੰਦੇ ਪਰਮਾਤਮਾ ਦੇ ਪਿਆਰੇ ਕਹਿੰਦੇ ਓਏ ਜੋ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਨੀ, ਉਹ ਤੇ ਗੱਲ ਖਤਮ ਹੀ ਹੋ ਗਈ ਜੀਵਨ ਦੇ ਵਿੱਚੋਂ। ਹੁਣ ਤੇ ਅਕਾਲ ਪੁਰਖ ਪਰਮਾਤਮਾ ਦੇ ਨਾਲ ਐਸਾ ਪ੍ਰੇਮ ਬਣ ਗਿਆ ਵੀ ਪਰਮਾਤਮਾ ਨੂੰ ਆਪਣਾ ਤੇ ਆਪਣੇ ਆਪ ਨੂੰ ਪਰਮਾਤਮਾ ਦੇ ਸਮਝਦੇ ਆ। ਮੈਂ ਤੇ ਤੂੰ ਵਾਲੀ ਗੱਲ ਮੁੱਕ ਗਈ। ਕਿਸ ਤਰ੍ਹਾਂ ਅਲੰਕਾਰ ਮਿਲ ਥੈਲੀ ਹੋਈ ਹੈ ਤਾ ਤੇ ਕਣਕ ਵਖਾਨੀ। ਬਹੁਤ ਸਾਰੇ ਗਹਿਣੇ ਸੁਨਿਆਰ ਨੇ ਪਿਘਲਾ ਕੇ ਉਹਨਾਂ ਨੂੰ ਇੱਕ ਗੁਠੜੀ ਬਣਾ ਦਿੱਤਾ, ਇੱਕ ਥੈਲੀ ਬਣਾ ਦਿੱਤਾ, ਤੇ ਫਿਰ ਇਹ ਨਹੀਂ ਕੋਈ ਕਹਿ ਸਕਦਾ ਕਿ ਇਹ ਗਹਿਣੇ ਸਨ। ਫਿਰ ਹਰ ਕੋਈ ਇਹੀ ਆਖੇਗਾ ਕਿ ਇਹ ਸੋਨਾ ਹੈ, ਸੋਨਾ। ਮਹਾਰਾਜ ਇਸੇ ਤਰ੍ਹਾਂ ਪਰਮਾਤਮਾ ਨੇ ਆ ਗਹਿਣੇ ਘੜੇ ਆ ਜਿੰਨੇ ਆਪਾਂ ਬੈਠੇ, ਵੱਖ-ਵੱਖ ਤਰ੍ਹਾਂ ਦੇ ਰੂਪ ਦਿੱਤੇ ਹੈ। ਪਰ ਜਿਹੜਾ ਜਪ ਤਪ ਦੀ ਭੱਠੀ ਤੇ ਆਪਣੇ ਆਪ ਨੂੰ ਤਪਾ ਕੇ ਵੈਰਾਗ ਦੇ ਵਿੱਚ ਪਿਘਲ ਜਾਂਦਾ ਹੈ, ਸ਼ਰਧਾ ਭਾਵਨਾ ਦੇ ਵਿੱਚ ਆ ਕੇ ਹੰਕਾਰ ਨੂੰ ਛੱਡ ਕੇ ਅਕਾਲ ਪੁਰਖ ਪਰਮਾਤਮਾ 'ਚ ਭੇਦ ਹੋ ਜਾਂਦਾ ਹੈ, ਫਿਰ ਉਹਨੂੰ ਬੰਦਾ ਨਹੀਂ ਮਹਾਰਾਜ ਕਹਿੰਦੇ ਸੋ ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਹਾਨ, ਫਿਰ ਉਹ ਰੱਬ ਦਾ ਰੂਪ ਹੋ ਜਾਂਦਾ ਹੈ। ਇਸ ਕਰਕੇ ਮਹਾਰਾਜ ਕਿਰਪਾ ਕਰਕੇ ਸਮਝਾਉਂਦੇ, ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਬਾਜੇ ਅਨਹਤ ਬਾਣੀ। ਫਿਰ ਉਹਨਾਂ ਦੇ ਹਿਰਦਿਆਂ ਚੋਂ ਪਰਮਾਤਮਾ ਦੀ ਜੋਤ ਜੋ ਬਲ ਤਾਂ ਰਹੀ ਹਰ ਇੱਕ ਦੇ ਅੰਦਰ, ਕਿਉਂਕਿ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਦੋਂ ਕੋਈ ਗੁਰੂ ਸਾਹਿਬ ਦੀ ਮੱਤ ਨੂੰ ਧਾਰਨ ਕਰਦਾ, ਉਹ ਜੋਤ ਪ੍ਰਗਟ ਹੁੰਦੀ ਹੈ। ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਦੇ ਹੈ। ਫਿਰ ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਸਹਿਜੇ ਹੀ ਸੁਖ ਮਿਲਦੇ ਹੈ, ਸਹਿਜੇ ਹੀ ਸੋਭਾ ਮਿਲਦੀ ਸੰਸਾਰ ਦੇ ਵਿੱਚ। ਬਾਜੇ ਅਨਹਤ ਬਾਣੀ ਤੇ ਅਨਹਤ ਨਾਦ ਬਾਣੀ ਦੇ ਹਿਰਦੇ ਦੇ ਵਿੱਚ ਵੱਜਦੇ, ਭਾਵ ਸਦਾ ਹੀ ਆਨੰਦ ਬਣਦਾ ਹੈ। ਕਹੋ ਨਾਨਕ ਨਿਹਚਲ ਘਰ ਬਾਧਿਓ। ਫਿਰ ਬੰਦਾ ਉਸ ਘਰ ਦੇ ਵਿੱਚ ਬੱਝ ਜਾਂਦਾ ਹੈ ਜਿਹੜਾ ਸਦਾ ਹੀ ਰਹਿਣ ਵਾਲਾ ਹੈ, ਸਦਾ ਹੀ ਚੱਲਣ ਵਾਲਾ ਹੈ। ਤੇ ਬੰਨ੍ਹਣ ਵਾਲਾ ਕੌਣ ਹੈ? ਗੁਰ ਕੀਓ ਬੰਧਾਨੀ, ਗੁਰੂ ਸਾਹਿਬ ਬੰਨ੍ਹਦੇ ਉਸ ਘਰ ਦੇ ਵਿੱਚ। ਅਬ ਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ, ਉਹ ਨਗਰ ਜਿਹੜਾ ਸਾਡਾ ਅਸਲ ਘਰ ਹੈ, ਜਿੱਥੇ ਸਭ ਨੇ ਇੱਕ ਨਾ ਇੱਕ ਦਿਨ ਚਲੇ ਜਾਣਾ ਹੈ। ਇਹ ਸੰਸਾਰ ਸਰਾਂ ਹੈ। ਜਿਹੜੇ ਨਾਮ ਜਪ ਕੇ ਜਾਂਦੇ ਹੈ, ਮਹਾਰਾਜ ਉਹਨਾਂ ਨੂੰ ਨਿੱਜ ਘਰ ਗੁਰ ਧਾਮ ਦੇ ਵਿੱਚ ਪਾਤਸ਼ਾਹ ਕਿਰਪਾ ਕਰਕੇ ਵਾਸਾ ਦਿੰਦੇ ਹਨ, ਜਿੱਥੇ ਮਹਾਰਾਜ ਕਹਿੰਦੇ ਸੱਚ ਖੰਡ ਵਸੈ ਨਿਰੰਕਾਰ। ਜੋ ਸੱਚ ਦਾ ਖੰਡ ਹੈ, ਜਿੱਥੇ ਸੱਚ ਦਾ ਵਾਸਾ ਹੈ, ਜਿੱਥੇ ਬੇਗਮ ਪੁਰਾ ਸ਼ਹਿਰ ਕੋ ਨਾਉ, ਜਿੱਥੇ ਗਮ ਹੀ ਕੋਈ ਨਹੀਂ, ਚਿੰਤਾ ਹੀ ਕੋਈ ਨਹੀਂ, ਸਦਾ ਹੀ ਆਨੰਦ ਬਣਿਆ ਰਹਿੰਦਾ ਹੈ। ਇਹੋ ਜਿਹੇ ਘਰ ਦੇ ਵਿੱਚ, ਇਹੋ ਜਿਹੇ ਨਗਰ ਦੇ ਵਿੱਚ ਵਾਸਾ ਉਹਨਾਂ ਨੂੰ ਮਿਲਦਾ ਹੈ ਜਿਹੜੇ ਗੁਰੂ ਮੱਤ ਦੁਆਰਾ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪ ਕੇ ਜੀਵਨ ਸਵਾਰਦੇ ਹੈ। ਪਾਤਸ਼ਾਹ ਕਿਰਪਾ ਕਰਨ, ਸਤਿਗੁਰੂ ਜੀ ਦਾ ਪਾਵਨ ਉਪਦੇਸ਼ ਹਿਰਦਿਆਂ ਦੇ ਵਿੱਚ ਵਸੇ, ਉਪਦੇਸ਼ ਦੇ ਅਨੁਸਾਰੀ ਹੋ ਕੇ ਜੀਵਨ ਬਤੀਤ ਕਰਨ ਦੀ ਗੁਰੂ ਸਾਹਿਬ ਸੋਝੀ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ ਜੀ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਸਤਿਗੁਰੂ ਕਿਰਪਾ ਕਰਨ, ਸਰਬੱਤ ਦਾ ਭਲਾ ਹੋਵੇ, ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਸੋਝੀ ਗੁਰੂ ਸਾਹਿਬ ਬਖਸ਼ਿਸ਼ ਕਰਨ। ਸਰਬੱਤ ਸੰਗਤਾਂ ਨੂੰ ਬੇਨਤੀ, ਗੁਰੂ ਚਰਨਾਂ 'ਚ ਨਮਸਕਾਰ ਕਰਕੇ ਆਪ ਜੀ ਗੁਰੂ ਕੇ ਲੰਗਰਾਂ ਵਿੱਚ ਪਹੁੰਚੋ। ਸੇਵਕ ਪਰਿਵਾਰ ਵੱਲੋਂ ਸੰਗਤਾਂ ਦੀ ਸੇਵਾ ਵਾਸਤੇ ਜਲ ਪਾਣੀ ਪਦਾਰਥ ਤਿਆਰ ਕੀਤੇ, ਆਪ ਜੀ ਛਕ ਕੇ ਫੇਰ ਆਪਣੇ ਕਾਰ ਵਿਹਾਰ ਕਰਿਓ। ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।